ਮਾਰਾ ਸੁਪਨਾ ਉੱਪਰ ਚਵਾਰਾ ਹੋਵੇ ਤੇ ਮੈਂ ਲੋਕਾਂ ਨੂੰ ਕਹਾਂ ਬਾਏ।
ਬਾਏ, ਮੈਂ ਚਵਾਰ ਚੜੀ ਆ।
ਗਰਮੀ ਕਿੱਥੇ ਆ? ਏਸੀ ਲੱਗਾ ਆ, ਉਹ ਦੇਖ ਭਾਫ ਕੱਢਣ ਵਾਲਾ ਬਾਹਰ ਆ ਦੇ ਰੈਫਰੀਜਰੇਟਰ ਲੱਗਾ ਕੀ।
ਉਹ ਬੂਹਾ ਲੱਗਾ ਜਿਹੜਾ ਬੰਦੇ ਨੂੰ ਬਾਹਰ ਕੱਢ। ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new
You blog ਆ ਗਈ ਸਾਡੀ ਜੱਛੂ
ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ YouTube channel ਸਹਿਜ ਅਮਨ ਤੇ ਸਵਾਗਤ।
ਵਿੱਚ ਤੁਹਾਡਾ ਸਵਾਗਤ ਆ, ਨਾਲ ਜੱਸੂ ਵੀ ਆ, ਸਹਿਜ ਅਮਨ ਵੀ ਆ।
ਇਹ ਹੱਸਦੀ ਕਿੱਦਾਂ?
ਮੁਆ।
ਸਹਿਜ ਸਾਡੇ ਥੱਲੇ ਬੈਠੀ ਆ, ਪੜ੍ਹਦੀ ਪਈ ਆ, ਉਹ ਪੜ੍ਹਾਈਆਂ ਚੱਲ ਰਹੀਆਂ।
ਚੱਲ ਛੱਡਦਾ ਇਹਨੂੰ ਹੁਣ। ਉਹ ਉੜਿਆ।
ਇੱਧਰ ਮੰਮੀ ਲੰਮੇ ਪਏ, ਉਹ ਕਹਿੰਦੀ ਬਿਠਾ ਕੇ ਦਿੱਤਾ, ਬਿਠਾ ਕੇ ਦਿੱਤਾ ਕਹਿੰਦੀ। ਲਾਈਏ ਨਿਆਣੇ ਨੈਪੀ ਲਾਉਣਗੇ, ਗਰਮੀ ਨੂੰ ਮਾਰਨਾ।
ਬੰਦ ਕਰ ਇਹਨੂੰ।
ਇੱਧਰ ਡੈਡੀ ਬੈਠੇ ਆ, ਡੈਡੀ ਅੱਜ ਗਏ ਸੀ ਘੁੰਮਣ ਫਿਰਨ।
ਟਾਇਲਾਂ ਲਾ ਲਈ ਸੀਮਿੰਟ ਨੇ, ਕਿੱਦਾਂ ਲੱਗਣੀਆਂ ਟਾਇਲਾਂ? ਟਾਇਲਾਂ ਕਿੱਦਾਂ ਲੱਗਣੀਆਂ ਬਾਥਰੂਮ ਤੇ ਟੁੱਟੀਆਂ ਟਾਇਲਾਂ ਬਾਥਰੂਮ ਤੇ ਉਹ ਲਾਉਣੀਆਂ।
ਏ ਚੱਕ ਉਹਨੂੰ, ਚੱਕ ਉਹਨੂੰ,
ਏ ਚੱਕ ਪਲੇਟ ਥੱਲੇ।
ਚੱਕ ਉਹਨੂੰ।
ਉਹ ਪਤਾ ਕਰਕੇ
ਫੇਰ ਜਿਹਨੇ ਮਾਰੀ ਢਗਾਈ ਹੋਵੇ ਚੱਕਣ ਦਾ ਫਰਜ਼ ਨਹੀਂ ਬਣਦਾ।
ਨਹੀਂ, ਜਿਹੜੀਆਂ ਦੋ ਤਿੰਨ ਟੁੱਟੀਆਂ ਉਹੀ ਲਾਉਣੀਆਂ ਆਪਾਂ।
ਆਹੋ, ਥੱਲੇ ਡੂੰਘਾ ਹੋਊਗਾ, ਫੇਰ ਹੀ ਪੈਣ ਬਣਨੀ ਆ।
ਪਰਲੀ ਸਾਈਡ ਨਹੀਂ ਲਾਣਾ, ਇੱਧਰ ਤਾਂ ਸਾਰੀਆਂ ਲੱਗਣੀਆਂ।
ਉੱਥੇ ਲੱਗਣੀਆਂ ਇਹ ਲੈ ਕੇ ਉੱਥੇ ਲਾਉਣੀ ਆ।
ਇੱਧਰ ਤਾਂ ਸਾਰੀਆਂ ਲੱਗਣੀਆਂ, ਪਰਲੀ ਦੀ ਗੱਲ ਕਰਦਾ ਮੈਂ। ਉੱਚੀ ਕਿੱਦਾਂ ਹੋਣੀ ਫਿਰ?
ਉਹ ਪੱਟ ਕੇ ਨਹੀਂ।
ਕੰਮ ਜ਼ਿਆਦਾ ਹੀ ਪੈਣਾ ਵੇ।
ਚੱਲ ਪਰਲੀ ਸਾਈਡ ਨਹੀਂ ਲਾ ਲੈਣੇ ਪੱਟ ਕੇ ਜਿਹੜੀਆਂ ਟੁੱਟੀਆਂ।
ਹੌਲੀ ਨਾਲ ਲੱਗਣੀ ਆ।
ਤੁਸੀਂ ਬੜੇ ਚਿੱਟੇ ਹੁੰਦੇ ਆ, ਉਦਾਂ ਤੁਸੀਂ ਕਾਲੇ ਆ।
ਚਿੱਟੇ ਚਿੱਟੇ ਹੀ ਹੋਣਾ। ਚੱਲ
ਆ ਖੇਡ ਲਾ ਪਲੇਟ ਨਾਲ। ਹੁਣ ਹੀ ਚੱਲੇ ਆ ਬਾਹਰ ਦੇਖਣ ਕੀ ਸਿਸਟਮ ਬਣਦਾ। ਭੁੱਖ ਲੱਗੀ ਆ ਮੈਨੂੰ ਤਾਂ ਹੁਣ। ਮੈਗੀ ਨਹੀਂ ਤੁਸੀਂ ਲਿਆ ਕੇ ਦੇ ਸਕਦੇ ਅਗਲੇ ਬੰਦੇ ਨੂੰ? ਬਾਥਰੂਮ ਤੋਂ ਹੋ ਰਿਹਾ ਆ ਵੀ ਰੰਗ ਕਰਨ ਵਾਲਾ ਹੋਇਆ ਹੈ।
ਚੱਲ ਇਹਨੂੰ ਰੰਗ ਕਰ ਲਈਏ। ਨਹੀਂ ਤੂੰ ਚੱਲ ਇਹਨੂੰ ਰੰਗ ਕਰ ਲਈਏ।
ਹੈਂ? ਇਹ ਫੇਰ ਬਾਅਦ ਚ ਪੱਟਰ ਪਟਾਈ ਤੇ ਖਰਾਬ ਨਹੀਂ ਹੋ ਜੂ?
ਨਹੀਂ ਨਹੀਂ, ਇਹ ਕਿਹੜਾ ਇਹ ਥੱਲੇ ਰਹਿਣੀ ਹੈ, ਥੱਲੇ ਕਿਹੜਾ ਥੱਲੇ ਕਰਨਾ ਹੈ।
ਨਹੀਂ ਹੋਣਾ।
ਇਹਦਾ ਵੀ ਜ਼ਿਆਦਾ ਹੀ ਬੁਰਾ ਹਾਲ ਆ।
ਕਿਹੜੀ ਚੀਜ਼ ਦਾ ਹਾਲ ਸਹੀ ਹੈ ਇੰਨਾ ਮੈਨੂੰ ਦੱਸ ਦੋ। ਡੈਡੀ ਆ ਬੂਹੇ ਨੂੰ ਰੰਗ ਕਰਨ ਵਾਲਾ ਹੋਇਆ ਓਦਾਂ।
ਬਾਹਰ ਲੱਗੂਗਾ ਵੀ
ਡੈਡੀ ਕਹਿੰਦੇ ਦੋਹਾਂ ਨੂੰ ਹੀ ਹੋਇਆ।
ਪਹਿਲੇ ਰੰਗ ਕਰ ਲਈਏ ਇਹਨੂੰ।
ਆਹ ਮਾੜਾ ਮੋਟਾ ਪਹਿਲਾਂ ਉਹ ਕਰ ਲਾ, ਫੇਰ ਰੰਗ ਫੇਰ ਕਰਿਓ।
ਆਹ ਦੇਖੋ, ਇੱਥੇ ਇਹਦੀ ਸੀਮਿੰਟ ਲੱਗਣੀ ਨਾ, ਇਹ
ਫੇਰ ਲੱਗਣੀ, ਪੱਟ ਕੇ ਲੱਗਣੀ ਆ।
ਪੱਟ ਤਾਂ ਇੱਦੀ ਹੈ ਨਹੀਂ ਇਹ।
ਪੱਟ ਤਾਂ ਹੋ ਜਾਣੀ ਆ, ਪਰ ਥੱਲੇ ਡੂੰਘਾ ਕਰੂੰਗੇ ਫੇਰ ਥੱਲੇ ਮਸਾਲਾ ਪਾਊ।
ਨਹੀਂ, ਉਹ ਛਿੱਲਣੀ ਪੈਣੀ ਆ,
ਮਸਾਲਾ
ਆਹੋ।
ਛਿੱਲਣੀ ਆ ਉਹ।
ਹੂੰ।
ਪੱਟਣ ਨੂੰ ਲਿਆ ਛੈਣੀ ਥੋੜਾ ਤਾਂ ਅੰਦਰ
ਮੈਂ ਲਿਆਵਾਂ?
ਲੈ ਕੇ ਆਉਣਾ ਜਾ।
ਇਹ ਥੋੜਾ
ਤਿੰਨ ਆ, ਤਿੰਨ ਪੱਟ ਲੈਨੇ ਆ।
ਪੱਟ ਲੈਣੇ ਇੱਕ ਇੱਕ ਨਿਕਲਦੇ ਵਿੱਚੋਂ ਲਾਉਂਦੇ ਪਏ ਆ।
ਫਿਰ ਨਹੀਂ ਖੇਲ ਲੈਂਦੇ ਆ।
ਨਹੀਂ, ਆਹ ਬੂਹਾ ਸਹੀ ਆ, ਉਹੀ ਆ ਖਰਾਬ ਹੋਇਆ।
ਆਹੋ,
ਇੱਧਰ ਬੰਦ।
ਅੱਜ ਟੈਲਾਂ ਹੀ ਕਿ ਪੁੱਟ ਦਈਏ ਤੇ ਜਿਹੜੀ ਖਰਾਬ ਹੋਈਆਂ, ਇਹ ਟੁੱਟ ਕਿੱਦਾਂ ਗਈਆਂ ਇਹ?
ਇਹ ਨਹਾਉਂਦੀਆਂ ਉਹਨੇ ਪੈਰ ਥੱਲੇ ਮਾਰਦੀਆਂ।
ਨਾ ਡਾਂਸ ਕਰਦੇ ਨੇ ਨਾ, ਦੱਸ।
ਇਹ ਟੁੱਟੀਆਂ ਉਹਦਾ ਕਿੱਦਾਂ ਲਾਈਆਂ, ਲੈਵਲ ਤੇ ਨੀ ਲੱਗੀਆਂ।
ਲੈ ਨਹੀਂ, ਇਹ ਪਹਿਲਾਂ ਬੜੀ ਸੋਹਣੀਆਂ ਸੀਗੀਆਂ ਨਹੀਂ, ਜੋ ਨਾ ਕੋਈ ਚੀਜ਼ ਮਾਰੀ ਵਾ ਉਹਨਾਂ ਤਿਲਕ ਗਈਆਂ।
ਲੈ ਦੱਸ।
ਜੋ ਉਹਨਾਂ ਨਹੀਂ, ਇਹ ਫਿਰ ਸਮੈਲ ਵੀ ਤਾਂ ਹੀ ਆਉਂਦੀ ਇਦਾਂ। ਚਿੱਟਾ ਸੀਮਿੰਟ ਭਰਨਾ ਇਹਦੇ ਵਿੱਚ।
ਗਾਰਾ ਹੀ ਤਾਂ ਵੜਿਆ ਪਿਆ।
ਚਿੱਟਾ ਵੀ ਇੱਥੇ ਮਿਲਣਾ ਤੈਨੂੰ।
ਲੋ ਜੀ, ਕੁਛ ਬਾਥਰੂਮ ਦਾ ਇਦਾਂ ਦਾ ਹਾਲ ਹੋਇਆ ਪਿਆ ਸਾਡੇ ਦਾ। ਤੇ ਹੁਣ ਮੈਂ ਕਿਹਾ ਥੋੜੀ ਸੈਟਿੰਗ ਬਾਥਰੂਮ ਦੀ ਕਰ ਲੈਨੇ ਆ। ਕਹਿੰਦੇ ਆ ਜੀ ਬਾਥਰੂਮ ਸਾਫ਼ ਚਾਹੀਦੇ ਬਿਲਕੁਲ। ਤੇ ਟਾਇਲਾਂ ਇਹ ਟੁੱਟੀਆਂ ਸੀ ਸਾਡੀਆਂ, ਸਾਨੂੰ ਤਾਂ ਆਪ ਨੂੰ ਨੀ ਚੰਗੀਆਂ ਲੱਗਦੀਆਂ ਸੀ। ਮੈਂ ਕਿਹਾ ਥੋੜੀ ਜਿਹੀ ਰਿਪੇਅਰ ਕਰ ਲੈਨੇ ਆ ਥੱਲੇ ਥੱਲਿਓਂ, ਉੱਪਰ ਉੱਪਰੋਂ ਰਹਿਣ ਦਿੰਨੇ ਆ।
ਥੋੜੀ ਲੈ ਗਿਆ।
ਉੱਪਰ ਸਹੀ ਆ ਟਾਇਲਾਂ ਨਾ, ਥੱਲੇ ਥੱਲੇ ਸਾਰੀਆਂ ਕਰ ਲੈਨੇ ਆ, ਜਿਹੜੀਆਂ ਟੁੱਟੀਆਂ ਆ ਉਹ ਰਿਪੇਅਰ ਕਰ ਲੈਨੇ ਆ। ਥੋੜੇ ਮੋਟੇ ਲਿਆਉਣੀਆਂ ਪਈਆਂ ਤੇ ਲੈ ਆਵਾਂਗੇ। ਬਾਕੀ ਲਾ ਕੇ ਆਪਾਂ ਕਿਹਾ ਸੈੱਟ ਪਹਿਲਾਂ ਦੇਖੀਏ ਕੀ ਗੱਲ ਬਣਦੀ ਆ। ਡੈਡੀ ਆ ਗਏ ਜਸਲੀਨ ਨੂੰ ਲੈ ਕੇ। ਜਸਲੀਨ ਗਈ ਸੀ ਰੋਣ। ਇਹ ਕਰਦੀ ਸੀ
ਐਵੇਂ ਤੰਗ ਆਉਂਦਾ ਹੀ ਉਹਨੂੰ।
ਤੂੰ ਮੰਮੀ ਨੂੰ ਫਿਲਮ ਨਹੀਂ ਦੇਖਣ ਦਿੰਦੀ, ਕਹਿੰਦੀ ਮੈਨੂੰ ਬਾਹਰ ਘੁਮਾਓ।
ਉਹ ਫਿਰ ਉਹ ਰੋਣ ਕੀ ਹੋ ਜਾਂਦੀ।
ਮੰਮੀ ਹੋ ਗਏ ਰੋਣ ਹਾਕੇ, ਕਿਤੇ ਰੋਣ ਨਹੀਂ ਲੱਗ ਪਈ ਮਾਰਾ। ਮੰਮੀ ਸਾਡੇ ਰੋਣ ਵੀ ਬਹੁਤ ਲੱਗ ਪੈਂਦੇ ਹੈ ਡੈਡੀ।
ਬਸ ਤਿੰਨ ਹੀ ਪੱਟ ਦੇ ਕਿਉਂ ਥੱਲੇ ਸੀਮਿੰਟ ਆ।
ਸੀਮਿੰਟ ਦੇ ਕਿੱਥੇ ਆ ਸੀਮਿੰਟ?
ਸੀਮਟ ਹੈ ਹੀ ਨਹੀਂ ਥੱਲੇ।
ਕੀ ਯਾਰ ਆ।
ਪੱਟ ਕੇ ਦੇਖੀ, ਫੇਰ ਪਤਾ ਲੱਗਣਾ ਪੱਟ ਹੁੰਦਾ ਕਿ ਨਹੀਂ ਹੁੰਦਾ।
ਪਟਣਾ ਕਿਹਨੂੰ ਹੁਣ?
ਥੱਲੇ ਮਾਰ ਮਾਰ ਪੱਟੂਗੇ ਟੱਕ ਹੋਊਗੇ ਤਾਂ ਫੇਰ ਹੀ ਮਸਾਲਾ।
ਨਹੀਂ, ਮਸਾਲਾ ਪਿਆ ਹੁੰਦਾ ਉਨਾ ਡੂੰਘੀ ਹੋਣਾ ਸੀ।
ਇੱਕ ਤਾਂ ਆਹ ਦਰਵਾਜ਼ਾ ਮਾਤਾ ਨੇ ਖਰਾਬ ਹੀ ਕਰ ਸੁੱਟਿਆ ਫੜ ਕੇ ਬੰਨ ਬੰਨ ਕੇ ਇਹਨੂੰ। ਬੰਦ ਹੀ ਹੁੰਦਾ ਰਹਿੰਦਾ ਉਦਾਂ ਹੀ।
ਅੱਛਾ,
ਬੁਰਸ਼ ਲਿਆ ਕੇ ਨਾ ਕਰ ਦੇਣੀ ਉਹ ਵੀ ਕੱਢਦਾ ਬਾਹਰ।
ਹੋਰ ਆ ਕੱਢ ਦੋ, ਬੰਦ ਕਰਨਾ ਇਹ। ਲੈ ਆ ਤਾਂ ਬੰਦ ਹੀ ਹੋਈ ਜਾਂਦਾ ਦਰਵਾਜ਼ਾ।
ਉਹ ਪੱਖੇ ਥੱਲੇ ਮਾਰੀ, ਉਹਨੇ ਕਿਆ ਕਿਆ ਕਰਦੀ ਕੋਈ ਸਰਦਾਰਨੀ ਫਿਰ ਬਹਿ ਜਾ ਇੱਥੇ। ਜੇ ਹੁਣ ਹੁਣ ਸਰਦਾਰਨੀ।
ਲਓ ਜੀ, ਆਹ ਟਾਇਲਾਂ ਨਿਕਲ ਗਈਆਂ ਟੁੱਟੀਆਂ,
ਉਹ ਨਿਕਲਣੀ ਆ ਬਾਈ।
ਹੋਰ ਕੱਢਣੀਆਂ ਹੁਣ, ਉਹ ਵੀ ਕੱਢਦੇ ਆ।
ਉਹ ਪਲੇਟਾਂ ਤਿੰਨ ਤਾਂ ਹੈਗੀਆਂ ਸਾਡੇ।
ਸੇਮ ਹੀ ਆ, ਸੇਮ ਤਾਂ ਨਹੀਂ ਮਿਲਣੀਆਂ ਨਾ ਹੋਰ।
ਤੈਨੂੰ ਕਹਿੰਦੇ ਹਾਂ ਹਾਂ ਇੱਦਾਂ ਨਹੀਂ ਮਿਲਣੀ।
ਸੇਮ ਮਿਲ ਜੂਗਾ,
ਸੇਮ ਕਿੱਥੋਂ, ਮੈਨੂੰ ਪਤਾ ਨੀ ਕਦੋਂ ਦੀ ਲਾਈਆਂ ਇਹ ਪੁਰਾਣੇ ਜ਼ਮਾਨੇ ਦੀਆਂ।
ਅੱਗੇ ਨਹੀਂ
ਪੂਰਾ ਡੱਬਾ ਹੀ ਮਿਲਣਾ ਨਾ।
ਮਿਲਣਾ, ਇਹ ਨਾਲ ਦਾ ਨਹੀਂ ਮਿਲਣਾ।
ਕਿੰਨੇ ਦੇ ਡੱਬੇ 'ਚ?
8 9 ਹੁੰਦੀਆਂ, 8
8-9 ਆਉਂਦੀਆਂ, 400-500 ਆਉਣਾ।
ਡੱਬਾ ਆਉਂਦਾ ਕਿੰਨੇ ਦਾ?
ਡੱਬਾ ਹੂੰ
ਡੱਬਾ ਇੰਨੀਆਂ ਮਹਿੰਗੀਆਂ ਟਾਇਲਾਂ ਆਉਂਦੀਆਂ, ਨਾਲੇ ਕਹਿੰਦੇ ਟਾਇਲਾਂ ਸਸਤੀਆਂ ਹੁੰਦੀਆਂ, ਖਰਚਾ ਜ਼ਿਆਦਾ ਚੜ੍ਹਦਾ।
8-9 ਆਉਣੀਆਂ ਤੇ ਸਸਤੀਆਂ ਹੀ ਤਾਂ, ਹੋਰ ਕੀ। 8 ਹੋਣੀਆਂ 400 ਦੀਆਂ, ਤੇ ਕਿੰਨੇ ਦੀ ਪੈ ਗਈ ਇੱਕ?
8 9 ਹੋ ਗਏ, 8 9
ਤੇ ਇੱਕ ਬੋਰਾ ਸੀਮੈਂਟ ਦਾ, ਇੱਕ ਬੋਰਾ ਲੱਗ ਹੀ ਜਾਣਾ।
ਪੱਟ ਕੇ ਲਾਉਣੀ, ਸਾਰੀਆਂ ਲਾਉਣੀਆਂ।
ਪਤਾ ਨਹੀਂ ਕੀ ਕਹਿੰਦੇ ਆ ਭਾਈ।
ਹਾਂ, 2 ਕਿੱਲੋ ਸੀਮੈਂਟ ਲੱਗਣਾ ਨਹੀਂ।
ਨਹੀਂ, 6 ਤਾਂ ਲੱਗਣ ਪੱਟ ਕੇ।
ਛੇ ਹੈਗੀਆਂ ਇੱਥੇ। ਛੇ ਦੇ ਡੱਬਾ ਲਿਆ ਕੀ ਕਰਨਾ ਤੁਸੀਂ?
ਇੱਕ ਆ
ਆ ਛੇ ਪਈਆਂ ਰਹਿਣਗੀਆਂ ਇੱਥੇ। ਜਿੰਨੀ ਜਿੰਨੀਆਂ ਹੈਗੀਆਂ ਉਨੀਆਂ ਲਾਓ।
ਫੇਰ ਕੀ ਕਰਨਾ?
ਫਾਇਦਾ ਉਦਾਂ ਡੈਡੀ ਹੈਗਾ ਨਵੀਆਂ ਲਿਆਉਣ ਦਾ?
ਕੋਈ ਫਾਇਦਾ ਨਹੀਂ, ਉਹ ਦੋ ਕੁ ਲੱਗਣੀਆਂ, ਫਿਰ ਬਾਕੀ ਫੇਰ ਪਈਆਂ ਰਹਿਣਗੀਆਂ।
ਫਾਇਦਾ ਹੈ ਨੀਗਾ। ਤੇ ਇੱਕ ਉਹ ਉਹੀ ਪੈਸੇ ਖਰਾਬ ਹੋਣੇ, ਕਿਉਂਕਿ ਬਾਥਰੂਮ ਤਾਂ ਸਾਰੇ ਰਿਪੇਅਰ ਕਰਨ ਵਾਲੇ ਹੋਏ ਆ।
ਪੈਸੇ ਪੈਸੇ ਬਰਾਓ ਕਰਨੇ ਕਰ ਲਓ।
ਥੋੜੀ ਮੋਟੀ ਰਿਪੇਅਰਿੰਗ ਤਾਂ ਉਹਦੀ ਹੋਣ ਨਹੀਂ ਵਾਲੀ।
ਇੰਨੀ ਲਾ ਦਈਏ ਫੇਰ?
ਹੋਰ
ਸੇਮ ਮਿਲਣੀਆਂ ਵੀ ਨਹੀਂ ਹੋਰ ਨਾ।
ਇੱਧਰ ਆ ਆ ਆ ਆ ਆ ਆ ਆ।
ਸੇਮ ਕਿੱਥੋਂ ਮਿਲਣੀਆਂ ਦੱਸ? ਪਤਾ ਨੀ ਕਦੋਂ ਦੀਆਂ ਲਾਈਆਂ, ਸੇਮ ਤੁਹਾਨੂੰ ਕਿੱਥੋਂ ਮਿਲ ਜੂਗੀਆਂ?
ਕੀ ਆ?
ਹੁਣ ਤੁਹਾਡੇ ਤੋਂ ਨਾ ਉਹਨੇ।
ਸੇਮ ਮਿਲਣੀਆਂ ਨਹੀਂ ਟਾਈਲਾਂ, ਟਾਈਲਾਂ ਹੈਗੀਆਂ ਜ਼ਿਆਦਾ ਖਰਾਬ। ਫੇਰ ਕੀ ਲਾਈਏ ਉਹਦੀ ਜਗ੍ਹਾ?
ਨਹੀਂ, ਇਹਦੀ ਪਹਿਲਾਂ 8 9 ਪਈਆਂ।
ਮੈਂ ਕਹਿੰਦੀ ਟੈਲਾਂ ਪੱਟ ਕੇ ਸੀਮੈਂਟ ਹੀ ਲਾ ਲਓ ਕੱਲਾ।
ਫਰਸ਼ੀ ਪਾ ਦਈਏ ਏਦਾਂ ਹੀ ਇੱਧਰ ਮੁਰੇ ਲਿਆ ਕੇ।
ਹੋਰ ਉਹ ਸਹੀ ਆ ਡੈਡੀ, ਆ ਟੈਲਾਂ ਦਾ ਗੰਦ ਖਾਨਾ ਹੀ ਆ ਅੰਦਰ
ਉਹ ਗੱਲ ਉਹ ਬਰਾਬਰ ਬਰਾਬਰ ਕਰ ਹਾਂ, ਅਸੀਂ ਪਹਿਲਾਂ ਰਹਿਣ ਦਾ ਉੱਥੇ ਉਹਦੇ ਬਰਾਬਰ ਦਾ
ਹਨਾ। ਥੱਲੇ ਫਰਸ਼ ਪਾ ਲੈਂਦੇ ਆ, ਉੱਪਰ ਟੈਲਾਂ ਲੱਗੀਆਂ ਹੀ ਆ।
ਹੋਰ ਕੀ।
ਹੈ ਮੰਮੀ ਸਹੀ ਆ? ਹੈ
ਨਾ ਤਾਂ ਟਾਈਲਾਂ ਵਾਲੇ ਤੇ ਨਹਾਉਣਾ ਉਹਨੇ, ਟਾਈਲਾਂ ਸੋਹਣੀਆਂ ਲੱਗਦੀਆਂ।
ਨਾ ਉੱਥੇ ਕੀ ਮੁਸ਼ਕ ਆਉਂਦਾ ਟੈਲਾਂ ਨਾਲ? ਉਹ ਟੈਲਾਂ ਨਾਲ ਮੁਸ਼ਕ ਆਉਂਦਾ ਕਮਰੇ 'ਚ, ਨਾ ਉਹ ਸਾਫ਼ ਹੁੰਦੀਆਂ ਨਾ ਬਸ ਆ ਖਰਾਬ ਹੋ ਗਈਆਂ ਉਹ।
ਉਹਦੇ ਬਰਾਬਰ ਹੀ ਟਾਈਲਾਂ ਦੇ ਬਰਾਬਰ ਸੀਮੈਂਟ ਪਾ ਲਓ।
ਸੀਮੈਂਟ ਪਾ ਦੋ ਉਨਾ ਉਨਾ।
ਨਹੀਂ, ਸਾਰੀਆਂ ਪੁੱਟ ਕੇ ਕਹਿੰਦਾ ਮੈਂ।
ਸਾਰੀਆਂ ਫੁੱਟ ਕੇ ਨਹੀਂ,
ਕਿੱਦਾਂ
ਸਾਰੀਆਂ ਫੁੱਟ ਕੇ ਸਮਾਨ ਪਾ ਲਓ।
ਸਾਰੀਆਂ ਬੜੇ ਕਹਿੰਦੀ ਮੰਮੀ,
ਇਹ ਫਰਸ਼ ਪਿਆ ਹੀ ਅਸਲੇ।
ਫੇ ਬਾਅਦ ਚ ਨਹਾਉਣ ਨੂੰ ਦਿਲ ਕਰਦਾ।
ਸਮੈਲ ਵੀ ਨਹੀਂ ਜਾਂਦੀ ਉਹਦੀ।
ਪੜ ਦੋ ਸਾਰੀਆਂ, ਪੜ ਦੋ,
ਪਰ ਮੈਂ ਏਦਾਂ ਕਹਿੰਦਾ ਉੱਪਰ ਏਦਾਂ ਹੋ ਜਿੱਦਾਂ ਪਲੇਨ ਜਿਹਾ ਹੋ, ਪਲੇਨ ਪਲੇਨ ਤੇ ਡਿੱਗਣਾ ਪਰ ਨਾ ਹੁਣ।
ਟੁੱਟੀਆਂ ਤਾਂ ਪਈਆਂ ਸਾਰੀਆਂ। ਆਹ ਪਲੇਨ ਜਿਹਾ ਜਿੱਧਰ ਆ ਫਰਸ਼ ਆ ਤਾਂ ਏਦਾਂ ਹੀ ਪਾਏ ਹੁੰਦੇ ਸਾਰਿਆਂ ਨੇ ਪਹਿਲਾਂ, ਏਦਾਂ ਹੀ ਪਾਉਂਦੇ ਸੀ, ਹੁਣ ਹੀ ਟਾਈਲਾਂ ਆਈਆਂ ਹਨਾ, ਹੁਣ ਹੀ ਟਾਈਲਾਂ ਆਈਆਂ, ਪਹਿਲਾਂ ਸਾਰੇ ਫਰਸ਼ ਪਾਉਂਦੇ ਸੀ।
ਆਹੋ, ਇਦਾਂ ਦਾ ਹੋਣਾ।
ਇਹ ਤਾਂ ਨਵਾਂ ਹੀ ਜੁਗਤਾ ਲਿਆ ਆਉਂਦਾ ਟਾਈਲਾਂ ਦਾ। ਜਿੱਦਾਂ ਫਰਸ਼ ਕਮਰੇ ਪਏ ਹੁੰਦੇ ਆ ਪਲੇਨ, ਉੱਦਾਂ ਕਹਿੰਦੀ ਮੈਂ।
ਇੱਥੇ
4-5 ਦਿਨ ਨਾ ਨਹਾਇਓ।
4-5 ਦਿਨ ਨਾ ਨਹਾਇਓ ਹੈ।
ਦੇਖਦੇ ਆ ਫਿਰ, ਦੱਸਿਓ ਕਮੈਂਟ ਬਾਕਸ ਵਿੱਚ ਕੀ ਕਰੀਏ।
ਹਾਂ, ਸਾਰੇ ਜਣ ਦੱਸਿਓ ਕਿ ਆਪਾਂ ਫਰਸ਼ ਪਾਈਏ ਕਿ ਟੈਲਾਂ ਲਗਾਈਏ, ਕਿਉਂਕਿ ਟੈਲਾਂ,
ਪੱਟ ਦਈਏ ਸਾਰੀਆਂ ਜਾਂ ਪੱਟ ਦਈਏ ਸਾਰੀਆਂ ਤੇ ਜਾਂ ਫਿਰ ਲਗਾ ਦਈਏ ਹੋਰ।
ਹਾਂ, ਡੈਡੀ ਕਹਿੰਦੇ ਫਰਸ਼ ਤਾਂ ਥੱਲੇ ਪਿਆ ਹੀ ਆ, ਪੱਟ ਕੇ ਤੇ ਫਰਸ਼ ਥੱਲੇ ਨਿਕਲ ਆਉਣਾ ਆ, ਕਿਉਂਕਿ ਟੈਲਾਂ ਜਿਹੜੀਆਂ ਨਾ ਉਹ ਉਖੜ ਗਈਆਂ ਆ, ਵਿੱਚ ਸਾਰਾ ਨਾ ਜਿੱਦਾਂ ਮਿੱਟੀ ਮੁੱਟੀ ਸਾਰੀ ਥੱਲੇ ਚਲ ਜਾਂਦੀ ਆ, ਉਹਦੇ ਨਾਲ ਸਮੈਲ ਬਹੁਤ ਹੁੰਦੀ ਬਾਥਰੂਮ 'ਚੋਂ। ਇਹ ਟੈਲਾਂ ਥੱਲੇ ਖਰਾਬ ਹੋ ਗਈਆਂ ਆ, ਤੇ ਉਹਦੇ ਕਰਕੇ ਮੇਰਾ ਤਾਂ ਇਹ ਸੁਝਾਅ ਆ ਕਿ ਪੱਟ ਕੇ ਜਾਂ ਫਿਰ ਸੀਮੈਂਟ ਪਾ ਦਿੱਤਾ ਜਾਵੇ। ਟੈਲਾਂ ਤਾਂ ਕੋਈ ਜੁਗਾੜਮੈਂਟ ਨਹੀਂ ਹੈ, ਕਿਉਂਕਿ ਬਾਥਰੂਮ ਪੁਰਾਣੇ ਆ, ਬਣਾਉਣ ਵਾਲੇ ਹੋਏ ਆ ਦੁਬਾਰਾ ਤੋਂ। ਇਸ ਕਰਕੇ ਰਿਪੇਅਰ ਹੀ ਕਰਨੀ ਆ, ਜ਼ਿਆਦਾ ਖਰਚਾ ਜਿਹੜਾ ਨਾ ਹੋਵੇ, ਹਨਾ?
ਬਸ ਸਾਰੀਆਂ ਪੱਟਾਂ,
ਸਾਰੀਆਂ ਪੱਟ ਕੇ ਥੱਲੇ ਫਰਸ਼ ਪੈ ਜਾਵੇ।
ਸਾਰੀਆਂ ਪੱਟ ਕਿਹੜਾ ਸੌਖੀਆਂ ਹੋਣੀਆਂ ਨੇ, ਵਿੱਚ ਕੇ ਚੁੰਬੜੀਆਂ ਦੇ ਨਾਲ
ਉਥੇ ਇੱਕ ਥੋੜਾ ਮਾਰ ਟੁੱਟ ਜਾਣੀ ਆ।
ਦੇਸੀਆਂ ਨਾਲ ਸਹੀ।
ਉਹੀ
ਪੱਟ ਹੋਣੀ ਸੌਖੀਆਂ।
ਹੋਰ
ਤਾਂ ਉਹਦਾ ਕੀ ਆ, ਉਹ ਟੁੱਟੀਆਂ ਨਾਲ ਦੀਆਂ ਹੀ ਆ, ਉਹ ਕਿਹੜਾ ਕਿਤੇ ਬਹੁਤ ਹੈਗੀਆਂ ਸਾਫ਼ ਦੀਆਂ। ਜੇ ਸਫਾਈ ਕਰਨੀ ਨਾ ਇਦਾਂ ਹੀ ਹੋਣੀ ਆ।
ਉਦਾਂ ਪੀਲੀਆਂ ਹੋ ਗਈਆਂ ਨਾ ਟਾਈਲਾਂ।
ਉਹ ਸਾਫ਼ ਵੀ ਕਿਹੜਾ ਹੁੰਦੀਆਂ।
ਜਦੋਂ ਦੁੱਧ ਪੈ ਗਿਆ ਨਾ ਤੁਹਾਡੀ ਨਹੀਂ
ਨਹੀਂ, ਸਾਫ਼ ਵੀ ਨਹੀਂ ਹੁੰਦੀਆਂ।
ਨਾਲੇ ਚਿੱਟੀਆਂ ਟਾਈਲਾਂ ਲਾਈਆਂ, ਸਾਫ਼ ਕਿੱਥੋਂ ਹੋਣੀਆਂ?
ਆ ਕੇ ਇੱਧਰ ਨੂੰ ਵਧੀਆ ਜਿੱਦਾਂ।
ਤੁਹਾਡਾ ਕੀ ਕਹਿਣਾ?
ਸਾਰੀਆਂ ਕਿੰਨੀਆਂ ਲੱਗੀਆਂ ਉੱਤੇ? ਕਿੰਨੇ ਪੀਸ ਲੱਗੇ ਆ?
12 ਕੁ ਹੋਣੇ ਮੈਨੂੰ ਲੱਗਦਾ।
ਨਹੀਂ ਨਹੀਂ, 20 ਪੀਸ ਲੱਗੇ ਹੋਣੇ ਆ।
ਇਹ ਹੋ ਗਿਆ।
ਉਹੀ ਤਾਂ ਗੱਲ ਆ, ਕੀ ਕੀ ਪਤਾ ਕਦੋਂ ਕੋਠੀ ਪੈਣੀ।
ਕੋਈ ਪਤਾ ਨਹੀਂ ਕਿੰਨਾ ਕੋਠੀ ਖੜੀ ਹੋ ਜਾਣੀ।
ਹਾਂ,
ਮਾਤਾ ਸਾਡੀ ਦਾ ਕੋਠੀ ਦਾ ਸੁਪਨਾ ਕਿ ਮੈਂ ਚੁਬਾਰੇ ਤੇ ਖੜੀ ਹੋ ਕੇ ਤੇ ਬਾਏ ਕਰਾਂ ਲੋਕਾਂ ਨੂੰ, ਹਨਾ?
ਲੋਕਾਂ ਨੂੰ।
ਸਾਡੇ ਘਰ ਵਿੱਚ ਏਦਾਂ ਹੀ।
ਏਦਾਂ ਹੀ ਆ।
ਇਹ ਕੰਮ ਦਾ
ਮਾਤਾ ਦਾ ਸੁਪਨਾ ਹੈ,
ਡੈਡੀ ਡੈਡੀ ਕਹਿੰਦੇ ਤੇਰੇ ਘਰ ਤਾਂ ਏਦਾਂ ਹੀ ਰਹੇ ਸਾਰੀ ਉਮਰ।
ਮਾਤਾ ਦਾ ਸੁਪਨਾ ਉੱਪਰ ਚੁਬਾਰਾ ਹੋਵੇ ਤੇ ਮੈਂ ਲੋਕਾਂ ਨੂੰ ਕਰਾਂ ਬਾਏ,
ਬਾਏ, ਮੈਂ ਚਵਾਰ ਚੜੀ ਆ।
ਆਹ ਮੈਂ ਚੁਬਾਰਾ ਪਾ ਲਿਆ।
ਆਪਣੀ ਕੁੱਲੀ ਚੰਗੀ।
ਸਹਿ ਦਾ ਸੁਪਨਾ ਹੈਗਾ ਕਿ ਬਾਹਰ ਆਵੇ ਅੰਦਰ ਤੇ ਬੈਲ ਵਜਾ ਕੇ ਆਵੇ।
ਬੈਲ ਵਜਾਵੇ ਤੇ ਘੰਟੀ ਸਾਨੂੰ ਸੁਣੇ ਅੰਦਰ ਤੇ ਅਸੀਂ ਖੋਲੀਏ ਫੇਰ ਕੁੰਡਾ।
ਲੋਕਾਂ ਨੇ ਦੇਖ ਲਈਆਂ, ਉਹ ਦੇਖ ਕੇ ਕਰ ਲਿਆ ਮਨ ਚਲੋ।
ਇਹ ਮੈਂ ਦੇਖ ਕੇ ਨਹੀਂ ਆ।
ਕੀ ਕਹਿੰਦੇ ਨੇ, ਚੋਪੜੀ ਦੇਖ ਕੇ ਆਪਣੀ
ਆਪਣੀ ਕੁੱਲੀ ਨੀ ਢਾਲੀ ਦੀ।
ਨਹੀਂ ਰੋਟੀ ਕੀ ਹੁੰਦਾ, ਇਹਦੇ ਮਹਿਲ ਵੱਲ ਦੇਖ ਕੇ ਆਪਣੀ ਕੁੱਲੀ ਢਾਈ ਦੀ।
ਮਾਤਾ ਲੱਗੀ ਸੀ ਰੋਣ।
ਇੰਨਾ ਨਹੀਂ ਹੋਣਾ।
ਡੈਡੀ
ਇਹ ਲਿਖਿਆ ਸੀ ਰੋਣਾ ਜਦੋਂ ਬਣਨੀ ਉਦੋਂ ਹੀ ਬਣਨੀ ਹੈ, ਰੋਣ ਨਾਲ ਬਣ ਜਾਣੀ
ਆਹ ਦੇਖ ਲਓ, ਮੈਂ ਤੇ ਨਹੀਂ ਝੂਠ ਬੋਲਦੀ, ਆਹ ਦੇਖ ਲਓ ਅੱਖਾਂ 'ਚ ਪਾਣੀ।
ਤੇ ਰੋਣ ਨਾਲ ਅੱਜ ਬਣ ਜਾਣੀ ਹੈ।
ਨਹੀਂ
ਮਾਤਾ ਕਹਿੰਦੀ ਮੇਰੇ ਜੀਂਦੇ ਜੀਂਦੇ ਸੁਪਨਾ ਪੂਰਾ ਹੋ ਜਾਵੇ, ਹਨਾ।
ਉਹ
ਦੇਖੋ ਸੁਪਨਾ ਕਦੋਂ ਪੂਰਾ ਹੁੰਦਾ ਆ।
ਮੈਂ ਨਹੀਂ ਇਦਾਂ ਇਦਾਂ ਕਰਦੇ ਆ, ਉੱਪਰ ਉੱਪਰ ਇੱਕ ਕੁੱਲੀ ਜਿਹੀ ਪਾ ਲੈਂਦੇ ਆ, ਉੱਪਰ
ਬਾਬਾ
ਉੱਪਰ ਚਵਾਰਾ ਪਾ ਹੀ ਦਿੰਨੇ, ਉੱਪਰ ਚਵਾਰਾ ਪਾ ਦਿੰਨੇ, ਇੱਕ ਚਵਾਰਾ ਪਾ ਦਈਏ ਇੱਥੇ ਉੱਪਰ।
ਉੱਪਰ ਚੜ ਜਾਂਗੇ ਹੈ। ਹੋਰ ਬਾਬਾ ਥੱਲੇ ਆ।
ਉੱਤੇ ਪਾਲਾ, ਉੱਤੇ ਥੱਲੇ ਆ ਜਾਊਗਾ।
ਮਾਤਾ ਸੁਪਨਾ ਪੂਰਾ ਕਰ ਦਿੱਤੇ।
ਜਿਹੜਾ ਉੱਪਰੋਂ ਬਾਏ ਕਰੋ ਉਹੀ ਥੱਲੇ। ਇੱਕ ਜਣਾ ਥੱਲੇ ਖੜੇ ਹੋਏ ਪੋਚਣ ਲਈ,
ਬਾਏ ਕਰਨੀ ਤੂੰ
ਉਹ ਵੀ ਜਾਂਦਾ ਲੱਗੂ ਜਿਹੜਾ ਥੱਲੇ ਖੜਾ ਹੋਊ।
ਹਾਂ, ਇਹ ਪਾਈ ਨਾ ਪਹਿਲਾਂ ਮੈਂ ਦੁਬਾਰਾ ਬਾਅਦ
ਲੈਂਟਰ ਪਾ ਕੇ
ਲੈਂਟਰ ਸਾਰੇ ਤੇ ਪਵੇ, ਫੇਰ ਦੁਬਾਰਾ ਪਾਉਣੀ।
ਪੁੱਛ ਲੈਂਦੇ ਆ ਕਿ ਬਾਥਰੂਮ ਨੂੰ ਟੈਲਾਂ ਲਾਈਏ ਕਿ ਫਰਸ਼ ਪਾਈਏ, ਦੱਸਿਓ। ਨਹੀਂ ਕੁਛ ਸੁਝਾਅ ਦੇ ਹੀ ਸਕਦੇ ਆ, ਅੱਗੇ ਅਸੀਂ ਆਪਣੀ ਹਿੰਮਤ ਦੇਖ ਲੈਣੀ ਆ।
ਪਹਿਲਾਂ 10 ਸਾਲ ਹੋ ਗਏ ਖਰਾਬ ਹੋਣੀ।
ਲੈ 5 ਸਾਲ ਕਿੱਦਾਂ ਹੋ ਗਏ?
10 ਤੋਂ ਵੀ ਜ਼ਿਆਦਾ ਟਾਈਮ ਹੋ ਗਿਆ।
ਮੇਰੇ ਵਿਆਹ ਤੋਂ ਪਹਿਲਾਂ ਦੀ ਕਿਤੇ ਲਾਈਆਂ।
10 ਸਾਲ ਹੋ ਗਏ। ਅੱਜ ਵੀ ਖਰਾਬ 10 ਸਾਲ ਹੋਣੀ ਸੀਗੀ।
10 ਸਾਲ ਥੋੜੇ ਹੁੰਦੇ
ਇਹਨਾਂ ਵਿਆਹ
ਜੀ, ਉਹਨਾਂ ਦੇ ਵਿਆਹ ਤੋਂ ਹੀ ਪਹਿਲਾਂ ਦੀਆਂ। ਫਿਰ ਕਿੰਨਾ ਟਾਈਮ ਹੋ ਗਿਆ? 10 ਸਾਲ ਤਾਂ ਉਹਨਾਂ ਦੇ ਵਿਆਹ ਨੂੰ ਹੀ ਹੋ ਚੱਲੇ ਆ, 8 ਸਾਲ ਤਾਂ ਹੋ ਹੀ ਗਏ ਹੁਣ ਮੈਨੂੰ ਲੱਗਦਾ ਨਾ, 6 ਸਾਲ ਤਾਂ ਸਾਡੇ ਨੂੰ ਹੀ ਹੋ ਗਏ।
10 ਸਾਲ ਉੱਪਰ ਹੋ ਚੱਲੇ, 10 12 ਸਾਲ ਹੋ ਗਏ।
ਸਾਡੀ ਦੋਸਤੋ ਐਨੀਵਰਸਰੀ ਆਉਣ ਵਾਲੀ ਆ, ਦੱਸਿਓ ਜਰੂਰ ਐਨੀਵਰਸਰੀ ਮਨਾਈਏ ਕਿ ਨਾ ਮਨਾਈਏ।
ਅੰਬੀ ਦੇ ਵਿਆਹ ਤੋਂ ਪਹਿਲਾਂ ਬਣਾਉਣਾ ਵੀ।
ਆਪਣੀ ਐਨੀਵਰਸਰੀ ਕਦੋਂ ਦੀ ਆ?
25।
ਹਾਂ, 25 ਤਰੀਕ ਦੀ ਐਨੀਵਰਸਰੀ ਆ ਸਾਡੀ। ਜਰੂਰ ਦੱਸਿਓ ਕਮੈਂਟ ਬਾਕਸ 'ਚ ਕਿ ਅਸੀਂ ਮਨਾਈਏ ਕਿ ਨਾ ਮਨਾਈਏ। ਆਪਣਾ ਸੁਝਾਅ ਮਾੜਾ ਜਿਹਾ ਦਿਓ। ਜੇ ਜ਼ਿਆਦਾ ਸਾਡੇ ਕਮੈਂਟ ਆਏ ਮਨਾਓ ਮਨਾਓ ਮਨਾਓ, ਫਿਰ ਮੈਂ ਨਾ ਕੋਸ਼ਿਸ਼ ਆਪਾਂ ਕਰਕੇ ਜਰੂਰ ਮਨਾਵਾਂਗੇ ਛੋਟੀ ਮੋਟੀ। ਤੇ ਜੇਕਰ ਇੱਕ ਦੋ ਆਏ ਫੇਰ ਔਖਾ ਹੋ ਜਾਣਾ। ਦੱਸੋ ਮਨਾਈਏ ਕਿ ਨਾ ਮਨਾਈਏ?
ਦੇਖਦੇ ਆ 25 ਤਰੀਕ ਨੂੰ ਆਊਗੀ।
ਕਮੈਂਟ ਤੇ ਦੇਖਦੇ ਆ ਕਿੰਨੇ ਕਮੈਂਟ ਆਉਂਦੇ ਆ।
ਪਹਿਲੇ ਆ ਤੇ ਸੁਝਾਅ ਲੈ ਲਈਏ, ਕੀ ਕਹਿੰਦੇ ਆ, ਟਾਈਲਾਂ ਲਾਈਏ ਕੋ ਕਰੀਏ।
ਮੰਮੀ ਅਸੀਂ ਆਪਣੀ ਐਨੀਵਰਸਰੀ ਮਨਾਈਏ ਕਿ ਨਾ ਮਨਾਈਏ?
ਲਓ ਜੀ, ਭੁੱਖ ਲੱਗੀ ਸੀਗੀ ਤੇ ਰੋਟੀ ਦੇ ਨਾਲ ਕੁਛ ਹੈ ਨਹੀਂ ਸੀਗਾ, ਇਸ ਕਰਕੇ ਬਣਨ ਲੱਗੇ ਆ ਪਰੌਂਠੇ, ਉਹ ਵੀ ਫੋਕੇ
ਅਚਾਰ ਨਾਲ ਫੋਕੇ ਫੋਕੇ ਯਾਰ ਨਾਲ ਬਣ ਜਾਏਗੀ ਯਾਰ ਨੂੰ ਕੋਈ ਫੋਕੇ।
ਕਿਸਮ ਦੇ। ਮੈਂ ਕਿਹਾ ਸੀ ਮੈਨੂੰ ਆਲੂਆਂ ਦੇ ਪਰੌਂਠੇ ਬਣਾ ਦਿਓ ਤੇ ਫੋਕੇ ਪਰੌਂਠੇ ਬਣਾ ਕੇ ਦੇਣ ਲੱਗੇ ਆ। ਤੇ ਫਿਰ ਗੱਲ ਹੈਗੀ ਇਦਾਂ ਕਿ ਫੋਕੇ
ਇੰਨੀ ਗਰਮੀ 'ਚ ਨਹੀਂ ਆਲੂ ਲੂਆਂ ਵਾਲੇ ਪਾਨੇ ਆਰਡਰ ਨਾ ਮਾਰਿਆ ਕਰੋ, ਗਰਮੀ ਬਹੁਤ ਜ਼ਿਆਦਾ ਆ। ਤੁਸੀਂ ਬਣਾਓ ਇੱਧਰ ਆ ਕੇ ਪਤਾ ਲੱਗੇ। ਆ ਜਾਓ ਆ ਜਾਓ।
ਇਹ ਹੁੰਦਾ ਲੇਡੀਜ਼ ਦਾ ਕੰਮ, ਬੰਦੇ ਦਾ ਕੰਮ ਹੁੰਦਾ ਆਟਾ ਲੈ ਕੇ ਆਉਣਾ, ਆਟਾ ਛੱਡ ਕੇ ਆਉਣਾ, ਕਮਾਉਣਾ, ਖਿਲਾਉਣਾ, ਬਣਾਉਣਾ, ਇਹ ਜਨਾਨੀ ਦਾ ਕੰਮ।
ਨੋਟ ਨੋਟ ਨੋ ਨੋ ਨੋਟ ਨਹੀਂ,
ਆਲੂ ਲਿਆਉਣੇ ਇਹ ਕੰਮ ਸਾਡੇ ਆ।
ਆਲੂਆਂ ਨੂੰ ਉਬਾਲਣਾ ਕੰਮ ਤੁਹਾਡੇ ਆ,
ਆਲੂ ਨੂੰ ਉਬਾਲਣਾ ਤੇ ਉਹਨਾਂ ਨੂੰ ਵਿੱਚ ਲੂਣ ਪਾਉਣਾ, ਉਹ ਤੁਹਾਡੇ ਕੰਮ। ਗੈਸ ਭਰਾਉਣਾ ਉਹ ਸਾਡਾ ਕੰਮ।
ਫੂਕਣਾ ਸਾਡਾ ਕੰਮ ਆ।
ਇਸ ਕਰਕੇ ਹੁਣ ਆਲੂ ਵਾਲੇ ਪਰੌਂਠੇ ਬਣਾਓ।
ਨੋਟ ਇੰਨੀ ਗਰਮੀ 'ਚ ਨਹੀਂ ਆਲੂ ਨੂੰ ਫੜ ਦੋ ਆਲੂ।
ਗਰਮੀ ਕਿੱਥੇ ਆ? ਏਸੀ ਲੱਗਾ ਆ, ਉਹ ਦੇਖ ਕੰਧ ਤੇ। ਇੱਧਰ ਤੇਰਾ ਲੱਗਾ ਉਹ ਕੀ ਕਹਿੰਦੇ ਨੇ ਭਾਫ ਕੱਢਣ ਵਾਲਾ ਬਾਹਰ। ਆਹ ਦੇ ਰੈਫਰੀਜਰੇਟਰ ਲੱਗਾ, ਕੀ ਸਾਦੇ ਇਹਨੂੰ, ਪੱਖਾ ਲੱਗਾ ਜਿਹੜਾ ਬਾਹਰ ਕੱਢਦਾ ਧੂਏ ਨੂੰ।
ਉਹ ਬੂਹਾ ਲੱਗਾ ਜਿਹੜਾ ਬੰਦੇ ਨੂੰ ਬਾਹਰ ਕੱਢ।
ਇੱਥੋਂ ਦੀ ਬਾਹਰ ਕੱਢ ਦਵਾਂ। ਬਹੁਤੀਆਂ ਗੱਲਾਂ ਮਾਰੀਆਂ।
ਫੇਰ ਵੀ ਗਰਮੀ ਲੱਗਦੀ ਆ। ਪੁਰਾਣੀਆਂ ਬੁੜੀਆਂ ਪਤਾ ਕਿੰਨਾ ਕੰਮ ਕਰਦੀਆਂ ਸੀ ਇੰਨੀ ਧੁੱਪੇ।
ਉਹ ਪੁਰਾਣੀ ਪੁਰਾਣੀਆਂ ਪੁਰਾਣੀਆਂ ਤਾਂ ਸਿਰ ਤੁਸੀਂ ਪੇਤੀ ਪੁਰਾਣੀਆਂ ਬੁੜੀਆਂ ਲਾਦੇ ਰਹਿੰਦੇ ਆ।
ਪੁਰਾਣੀਆਂ ਬੁੜੀਆਂ ਐ ਨਾ ਤਪਦੀ ਧੁੱਪ ਵਿੱਚ ਰੋਟੀਆਂ ਬਣਾਉਂਦੀਆਂ ਸੀਗੀਆਂ, ਫਿਰ ਖੇਤਾਂ 'ਚ ਦੇਣ ਜਾਂਦੀਆਂ ਸੀ ਤੁਰ ਕੇ, ਕੋਈ ਸਕੂਟਰ ਹੀ ਨਹੀਂ ਹੁੰਦੀ ਸੀ ਉਦੋਂ ਕੋਲ।
ਜੇ ਪੁਰਾਣੇ ਬੰਦਿਆਂ ਦੀ ਗੱਲ ਕਰਦਾ ਫੇਰ ਹੀ ਹੋਊ।
ਤੇ ਪੁਰਾਣੇ ਬੰਦੇ ਵਿਚਾਰੇ ਕੰਮ ਲੱਗੇ ਰਹਿੰਦੇ ਸੀਗੇ ਸਾਰਾ ਦਿਨ।
ਹੁਣ ਦੇ ਨਵੇਂ ਬੰਦੇ
ਹੁਣ ਦੇ ਨਵੇਂ ਬੰਦੇ ਕੰਮ ਕਰਦੇ ਹੀ ਆ ਤੇ ਕੰਮ ਕਰਕੇ ਆਉਂਦੇ ਆ ਅਗਲੇ।
ਏਸੀਆਂ ਦੇ ਕੰਮ ਕਰਦੇ ਹੁਣ। ਹੁਣ ਦੇ ਬੰਦੇ ਕਹਿੰਦੇ ਏਸੀਆਂ ਦੇ ਕੰਮ ਹੀ ਦੇ।
ਆਹ ਹਾਲ ਆ ਬੁੜੀਆਂ ਦੇ ਅੱਜ ਕੱਲ੍ਹ ਦੀਆਂ। ਦੋ ਰੋਟੀਆਂ ਬਣਾਉਣੀਆਂ ਤਾਂ ਮੌਤ ਪੈ ਜਾਂਦੀ ਇਹਨਾਂ ਨੂੰ, ਸਿਰਫ ਦੋ ਰੋਟੀਆਂ ਲਈ।
ਬੰਦਿਆਂ ਨੇ ਦੋ ਰੋਟੀਆਂ ਖਾਣੀਆਂ ਹੁੰਦੀਆਂ, ਇਹ ਪਖੰਡ ਵਾਲੇ ਖਾਣੀਆਂ ਹੁੰਦੀਆਂ। ਆਹ ਵੀ ਕਰਤਾ, ਉਹ ਵੀ ਪਾਤਾ, ਇਹ ਕਰਤਾ, ਹਨਾ।
ਨਗਰੀ ਨਗਰੀ ਮੈਂ ਪਈ ਫਿਰਦੀ, ਦੇਖਿਆ ਨਗਰੀ ਫਿਲਮ ਚ ਗਾਣਾ ਸੁਣਿਆ?
ਹੁਣ ਫਿਲਮ ਦੇਖਣ ਜਾਵਾਂਗੇ, ਲੈ ਕੇ ਜਾਣਾ ਤੇ ਥੱਲੇ ਬੱਦਲ ਹੁੰਦੇ।
ਫਿਲਮ ਦੇਖਣ ਦੇਖੋ ਜਾਵਾਂਗੇ। ਨਗਰੀ ਨਗਰੀ ਮੈਂ ਪਈ ਘੁੰਮਦੀ ਤੇਰੇ ਇਸ਼ਕ ਚ ਮੈਂ।
ਬਹੁਤ ਗਰਮੀ ਆ। ਓ ਵਾਓ,
ਵਾਓ ਬਿਊਟੀਫੁਲ ਬਿੱਲੋ, ਕਿਆ ਕਰ ਰਹੀ ਹੈ?
ਸੱਚੀ
ਢਿੱਲੋ ਢਿੱਲੋ, ਇਹ ਢਿੱਲੋ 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 ਢਿੱਲੋ, ਕਿਆ ਕਰ ਰਹੀ ਹੋ?
ਸਾਹ ਠੀਕ ਹੈ,
ਢਿੱਲੋ ਢਿੱਲੋ ਢਿੱਲੋ, ਝੂਟੇ ਲੈ ਰਹੀ ਢਿੱਲੋ।
ਕਹਿ ਤੂੰ ਕਿਹੜਾ ਖਾਧਾ ਹੋਵੇ ਕੌਲੀ ਵਾਲਾ।
ਦੰਦ ਆਉਂਦੇ ਦੰਦ।
ਇਹ ਕਹਿੰਦਾ ਖਰਾਬ ਹੋ ਗਿਆ, ਮੈਂ ਵੀ ਸਵੇਰੇ ਖਾਧਾ ਹੀ ਆ।
ਠੀਕ ਆ
ਨਗਰੀ ਨਗਰੀ।
ਇਹਦੇ ਨੌ ਦੇ ਨੌ ਹੀ ਕਹਿੰਦੇ ਮਰ ਗਏ।
ਇਹ ਹੁਸ਼ਿਆਰਪੁਰ ਦੀ ਖਬਰ ਆ, ਉੱਥੇ ਪਾਣੀ ਬਹੁਤ ਜ਼ਿਆਦਾ ਸੀਗਾ ਤੇ ਖਬਰ ਜਿਹੜੀ ਆ ਉੱਥੇ ਵਿਚਾਰੇ 9 ਦੇ 9 ਜੀ ਸੀਗੇ, ਵਿੱਚ ਇੱਕ ਬਚਿਆ, ਬਾਕੀ ਮਰ ਗਏ, ਪਾਣੀ ਦੇ ਵਿੱਚ ਡਿੱਗ ਗਏ। ਬਹੁਤ ਮਾੜੀ ਮੰਦਭਾਗੀ ਖਬਰ ਆ, ਬਹੁਤ ਮਾੜੀ ਖਬਰ ਆ।
ਦੋ ਨੌ ਬੋਡੀਆਂ ਲੱਭ ਰਹੀਆਂ ਤੇ ਦੋ ਲੱਭੀਆਂ ਨਹੀਂ ਅਜੇ।
ਆ ਦੋ ਨਹੀਂ ਲੱਭੀਆਂ, ਪਿੰਡ ਵਾਲੇ ਕਹਿੰਦੇ ਬਹੁਤ ਚੀਕਾਂ ਮਾਰਦੇ ਸੀ, ਬਚਾ ਲਓ ਬਚਾ ਲਓ।
ਹਾਂ, ਕਹਿੰਦੇ ਠੀਕ ਹੋਣਾ।
ਪਾਣੀ ਸੀ, ਪਾਣੀ ਕਿਤੇ ਹੋਵੇ ਨਾ ਖੜਾ ਤੇ ਗੱਡੀ ਵਿੱਚ ਨਾ ਹੀ ਵਾੜੋ। ਜਿਹੜੇ ਵੀ ਮੇਰੇ ਵੀਰ ਭਾਈ ਗੱਡੀਆਂ ਵਾਲੇ ਆ, ਮੋਟਰਸਾਈਕਲ ਵਾਲੇ ਆ, ਪਾਣੀ ਦੇ ਵਿੱਚ ਗੱਡੀ ਨਾ ਵਾੜੋ। ਪਤਾ ਪਾਣੀ ਵਗ ਰਿਹਾ ਤੇਜ਼ ਆ ਤੇ ਨਾ ਵਾੜਿਆ ਕਰੋ, ਨਾ ਵਾੜਿਆ ਕਰੋ।
ਲੋਕੀ ਬਥੇਰਾ ਕਹਿੰਦੇ ਹੱਸਦੇ, ਹਰ ਲੋਕੀ ਹੱਸਦੇ ਆ।
ਲਓ ਜੀ, ਇੱਧਰ ਬਣ ਗਈ ਹੈ ਸਾਡੀ ਰੋਟੀ ਸਾਗ ਦੇ ਨਾਲ, ਕਿਸਮਤ ਖੋਟੀ।
ਪਾਣੀ ਤੇ ਗਾਲੇ ਹੁੰਦਾ, ਪਾਣੀ ਤਾਂ ਥੋੜਾ ਹੀ ਹੋਵੇ।
ਸਾਗ ਤਾਂ ਠੀਕ ਆ।
ਤਿੰਨ ਦਿਨ ਨਿਕਲ ਗਏ ਹੁਣ ਚਾ ਸਾਗ ਨਾਲ, ਹੁਣ ਸਾਗ ਹੀ ਖਾਈ ਜਾਣਾ। 15 ਦੰਦ ਕੱਢ ਦਿੰਦੀ ਆ।
ਮੈਨੂੰ ਤਾਂ ਕਮੈਂਟ ਪੜ੍ਹ ਕੇ ਮੇਰਾ ਹਾਸਾ ਆ ਗਿਆ। ਮੈਨੂੰ ਕਹਿੰਦਾ ਮੰਨ ਰਿਹਾ ਦੰਦੀ ਕਰਦੀ ਦੰਦੀ ਕਰਦੀ ਨਹੀਂ।
ਮੈਨੂੰ ਕਹਿੰਦੇ ਓਵਰ ਐਕਟਿੰਗ ਕਰਦਾ।
ਮੂੰਹ ਚ ਵੀ ਹੁਣ ਪਾਓ ਬੰਦੇ ਆਏ
ਦੇਖ ਉਹਨੇ ਅੱਖਾਂ ਘੁਮਾ ਕੇ ਦੇਖਿਆ ਵੀ ਮੇਰੀ ਵੀਡੀਓ ਬਣਦੀ ਆ। ਬੜੀ ਤੇਜ਼ ਆ ਟੂਟੀ ਇਹ।
ਨਾ।
ਹਾਂ,
ਮੁਸਕਾਨ ਦੇਖੋ, ਮੁਸਕਾਨ ਦੇਖੋ।
ਸੰਤਰੇ ਦਾ ਬਾਲਣਾ
ਡੈਡੀ ਉਦੋਂ ਉਧਰ ਲੈ ਕੇ ਬਹਿਨੇ ਖੂੰਜੇ ਤੇ ਵੜ ਗਏ।
ਉਹ ਪੱਧਰੇ ਲੈ ਕੇ ਬਹਿ ਜਾਂਦੇ ਕਿਤੇ।
ਉੱਥੇ ਤਾਂ
ਉੱਥੇ ਭਾਵੇਂ ਲਾੜੀ ਜਾਵੇ।
ਉਹ ਮੋਹਰੇ ਗੱਡੀ ਖੜੀ ਸੀ, ਖਿੱਚ ਹੋਣਾ ਸੀ।
ਹੁਣ ਵੀ ਇੱਧਰ ਪੈ ਜਾਣ ਲੱਗ ਜਾਣਾ ਨਾਲ।
ਨਹੀਂ ਲੱਗਦਾ।
ਮਜ਼ਾਕ ਕੀਤਾ ਪੂਰਾ। ਕੰਡੇ ਆ, ਕੰਡੇ ਲੱਗ ਜਾਣੇ ਇਹਨਾਂ ਕੰਡੇ। ਇਹ ਬਲਦਾ ਸੋਹਣਾ ਪਰ ਕੰਡੇ ਬਹੁਤ ਲੱਗਦੇ ਨੇ।
ਰਹਿ ਡੈਡੀ, ਏਦਾਂ ਹੀ ਬਾਲਣਾ ਆ ਐਵੇਂ ਗਰਮੀ ਚ, ਹਨਾ?
ਜਾਂ ਉਧਰ ਬਹਿ ਜਾਓ ਸ਼ਾਮੇ ਕਿਤੇ ਹਵਾ ਹਰੇ।
ਉਹ ਏਦਾਂ ਹੀ ਬਾਲਣਾ ਆ।
ਹਾਂ, ਡਾਣਾ ਖਿੱਚੋ ਜਾਣਾ ਇੱਧਰ ਨੂੰ।
ਆ ਇਹ ਉਦਾਂ ਹੀ ਬਲ ਜਾਣਾ ਡੈਡੀ, ਮੋਟਾ ਤਾਂ ਹੈ।
ਲੈ ਬਾਲ ਲਾ ਫਿਰ ਚੱਕ।
ਇਹ ਤਾਂ ਹੁਣ ਹੀ ਬਲ ਜਾਣਾ। ਹੁਣ ਮੈਂ ਰੋਟੀ ਦਾਲ ਨਹੀਂ ਬਣਾਉਣੀ।
ਲੈ, ਹੁਣ ਤਾਂ ਹੋ ਹੀ ਗਿਆ ਸੀ, ਹੁਣ ਕੀ ਰਹਿ ਗਿਆ ਸੀ?
ਤੋੜਨਾ ਕਿੱਦਾਂ ਆ, ਪਤਾ ਨਹੀਂ ਲੱਗਦਾ।
ਜੋ ਵੜਦਾ ਹੋਇਆ ਨਾ ਤੇ ਸਾਹ ਨਹੀਂ ਆਉਣਾ।
ਉਹ
ਜਾਪਾ ਮਨ ਲਾਏਗਾ ਤਾਂ।
ਵੱਢ ਦੇਣਾ ਹੈਗਾ, ਪੈਰਾਂ 'ਚ ਵੱਜਣਾ ਇਹ।
ਉਹ ਇੱਧਰ ਹੋ ਕੇ ਵੱਡ ਹੋ ਜੂਗਾ, ਉੱਥੇ ਕਿੱਦਾਂ ਵੱਢਣਾ ਉੱਥੇ।
ਚਲੋ ਫੇਰ ਕਰੋ ਕੀ ਕਰਨਾ ਹੁਣ।
ਜਾਇਆ ਪਰ ਖਾਸਾ ਸੋਣਾ।
ਅੱਜ
ਇਹ ਕਜਾਜ ਹੀ ਕਰ ਦਿੰਦੀ ਆ।
ਮੰਮੀ ਕਹਿੰਦੇ ਔਖਾ ਬੜਾ।
ਤੇਰਾ ਵੀ ਨਹੀਂ ਪੂਰਾ।
ਜਾਣਾ ਵੀ ਤੇਰੇ ਸੱਸ ਨਾਲ ਹੁਣ?
ਬਾਰ ਬਾਰ ਰੋਂਦੀ।
ਮਾਤਾ ਨੇ ਵੀ ਜਾਣਾ?
ਮਾਤਾ ਨੇ ਕਿੱਥੇ ਜਾਣਾ, ਮਾਤਾ ਦੇ ਕਰਨਾ ਕੀ ਕਰਨਾ ਹੀ ਹੈ ਨਹੀਂ।
ਐਤਵਾਰ ਦੇਖੂੰਗੀ।
ਡੈਡੀ ਕਹਿੰਦੇ ਘਰ ਬਣ ਨਹੀਂ।
ਬਾਲ ਬੂਲ ਤੇ ਦਾੜੀ ਦੂੜੀ ਘਟਾ ਉਹਨੂੰ।
ਰਹਿਣ ਦੋ, ਇੱਦਾਂ ਸੋਹਣਾ ਲੱਗਦਾ ਪਰ ਮੂੰਹ ਰਹਿਣ ਦੋ।
ਦਾੜੀ ਹਲਕੀ ਹਲਕੀ ਤਾਂ ਕਰਾਉਣੀ ਪੈਣੀ ਆ।
ਮੂੰਹ ਇਦਾਂ ਲੱਗਦਾ ਹੁੰਦਾ ਵੀ ਚੂਪੇ ਵਾਲਾ ਮੂੰਹ ਲੱਗਦਾ ਹੁੰਦਾ।
ਥੋੜੀ ਥੋੜੀ ਕਰਾਉਣੀ ਪੈਣੀ ਆ। ਇਹ ਤਾਂ ਥੋੜਾ ਮੂੰਹ ਵਿੰਗਾ, ਇੱਥੋਂ ਵਿੰਗਾ ਹੋ ਗਿਆ ਥੋੜਾ ਏਦਾਂ। ਜਵਾੜਾ ਹਿੱਲ ਨਹੀਂ ਗਿਆ, ਐਕਸੀਡੈਂਟ ਕਰਕੇ ਵਿੰਗਾ ਹੋ ਗਿਆ।
ਮੈਨੂੰ ਹੋਰ ਵੀ ਦੇਖ ਕਹਿਣਾ ਕਹਿਣਾ ਪਾ ਲਾ, ਦੰਦ ਕੱਢਦੀ ਰਹਿੰਦੀ।
ਨਹੀਂ ਵਿੰਗਾ ਦੇਖ ਕੈਮਰੇ 'ਚ ਜੇ ਪ੍ਰੋਪਰ ਦੇਖੋ ਨਾ ਨਿਗਾਹ ਨਾਲ, ਫੇਰ ਪਤਾ ਲੱਗਦਾ ਤੁਹਾਡੀ ਵਿੰਗੀ।
ਤੁਸੀਂ ਆ ਵੀ ਬਿੰਗੇ ਆ। ਮੰਮੀ ਵੀ ਲੈ ਡੈਡੀ ਬਾਲ ਕਟਾ ਕੇ ਆਉਂਦੇ ਹੁੰਦੇ ਦਾੜੀ।
ਕਲੀਨ ਸ਼ੇਪ ਕਰਾਇਆ ਨਾ, ਦਾੜੀ ਸਾਰੀ ਕਟਾਇਆ ਉਹਨੂੰ, ਐ ਉਹਨੂੰ ਕਲੀਨ।
ਕਰਾਇਓ ਫਿਰ, ਇੱਥੇ ਆਇਓ।
ਕਲੀਨ ਵਧੀਆ ਲੱਗਦਾ। ਲਓ ਜੀ, ਅੱਜ ਸਾਡੇ ਬਣ ਰਿਹਾ ਘੀਆ ਕੱਦੂ ਬਤਾਊਂ, ਮੈਂ ਤਾਂ ਲੋਹੜੀ ਲੈ ਕੇ ਜਾਊਂ।
ਵਿੱਚ ਵਿੱਚ ਦਾਲ ਪਾ ਕੇ।
ਘੀਆ ਕੱਦੂ ਬਤਾਊਂ, ਮੈਂ ਤਾਂ ਰੱਖੜੀ ਲੈ ਕੇ ਜਾਊਂ। ਇਹ ਬਣਨ ਲੱਗਾ ਅੱਜ ਘੀਆ ਕੱਦੂ ਬਤਾਊਂ।
ਮੰਮੀ ਕਹਿੰਦੇ ਡੈਡੀ ਦਾ ਮੂੰਹ ਕਿਤੇ ਲੱਗਦਾ ਨਹੀਂ ਡੰਬ ਚੁੱਪਿਆ।
ਦੋ ਕੱਟਣਾ ਕੀ ਦੋ?
ਹਾਂ, ਕਿੱਦਾਂ ਕਰਾਂ?
ਉਹ ਰਾਇਤਾ ਬਣਾਉਣਾ ਠੰਡਾ ਹੁੰਦਾ ਰਾਇਤਾ।
ਨਹੀਂ, ਇਹ ਖੁਰ ਜਾਣੇ ਵਿੱਚ, ਦੋ ਹੀ ਕੱਟ ਲਓ।
ਰਾਇਤਾ ਬਣਾਉਣਾ ਠੰਡਾ ਹੁੰਦਾ।
ਅਸੀਂ ਨੀ ਬਣਾਉਣਾ ਰਾਇਤਾ ਰੂਤਾ, ਸਾਡੇ ਤੋਂ ਨੀ ਦੋ ਦੋ ਕੰਮ ਹੁੰਦੇ।
ਰਾਇਤਾ ਵਧੀਆ ਹੁੰਦਾ, ਲੀਵਰ ਜਿਹੜਾ ਉਹ ਤੰਦਰੁਸਤ ਰਹਿੰਦਾ ਠੰਡੀ ਚੀਜ਼ ਨਾਲ।
ਪੈਣਾ।
ਨਹੀਂ ਸਾਰੀ ਕੱਲ ਵੀ ਰੈਡ ਨਾਲ ਹੀ ਖਾਣੀ ਰੋਟੀ ਖਾਵੇ।
ਹੈਂ?
ਰੈਡ ਨਾਲ ਦੇਣੀ ਰੋਟੀ ਕੱਲ ਵੀ।
ਕਹਿੰਦੇ ਬੱਚੇ ਨੂੰ ਆਹ ਨਾ ਦਿਆ ਕਰੋ ਚੂਪਣ ਨੂੰ ਚੂਪੇ ਜੇ।
ਤੇ ਫਿਰ ਰਾਤੇ ਨੇ ਖਾ ਹੁਣੇ ਕਰਨੇ ਵੀ ਜਾਂ ਅੱਜ ਖਾਣੀ ਤਾਂ।
ਨਹੀਂ ਸਰ ਜੂਗਾ, ਦੇਖੋ ਤਾਂ।
ਜੱਛੂ ਪੁੱਤ, ਚੂਪਾ ਨਾ ਕਹਿੰਦੇ ਦਿਆ ਕਰੋ ਇਹਨੂੰ, ਛੱਡ ਕਿੱਦਾਂ ਲਿਬੜੀ ਆ।
ਮੈਂ ਤਾਂ ਬਣਾਈ ਦੇਣਾ।
ਜੱਛੂ
ਦਾਲ ਪਾ ਕੇ ਬਣਾ ਲਓ, ਫਿਰ ਦੇਖ ਲਓ ਕਿੱਦਾਂ ਕਰਨੀ ਆ।
ਕਹਿੰਦੇ ਨਿਆਣੇ ਚੂਪੇ ਨਾ ਦਿਆ ਕਰੋ, ਮੂੰਹ ਕੱਢਿਆ ਕੱਦੂ ਵਰਗਾ।
ਕਾਹ ਤੋਂ?
ਕਹਿੰਦੇ ਮੂੰਹ ਚੁੱਕ।
ਹੂੰ
ਮੰਮੀ ਕਹਿੰਦੀ ਮੂੰਹ ਚੁੱਪਿਆ ਦਿਖਾ
ਹੂੰ।
ਕਾ ਤੋਂ।
ਕਹਿੰਦੇ ਨਹੀਂ ਦੇਈਦਾ ਨਿਆਣੇ ਨੂੰ, ਮੈਂ ਤਾਂ ਆਪ ਨਹੀਂ ਪੜ੍ਹ ਸੁਣਿਆ ਸੀ, ਮੈਂ ਵੀ ਪੜ੍ਹਿਆ ਸੀ ਕਮੈਂਟ ਕਿ ਬੱਚਿਆਂ ਨੂੰ ਲੋਲੀਪੌਪ ਨਾ ਦਿਆ ਕਰੋ।
ਇਹ ਫੜਾ ਇਹ ਚੁੱਪਾ। ਲੋਲੀਪੌਪ ਨੇ ਆਇਆ ਨਾ ਦੇਖੀ ਆਉਂਦੀ।
ਇਹ ਹਟਦੀ ਨਹੀਂ, ਉਹਦਾ ਕਹਿਣਾ ਨਹੀਂ ਮੰਨਦੀ। ਅੱਜ ਬਣ ਰਿਹਾ ਕੀ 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 ਬਣਾਉਣਾ ਅੱਜ?
ਕੋਈ ਨਹੀਂ ਬਣਾਉਣਾ, ਦਾਲ ਬਣਾਉਣੀ ਇੱਕ ਬਸ।
ਕੀ ਬਣਨਾ ਇਹਦਾ? ਕੀ ਬਣਾਉਣਾ?
ਦਾਲ ਪਾ ਕੇ ਵਿੱਚ ਕੱਦੂ ਬਣਾਉਣਾ।
ਓਏ ਉਹ ਨਹੀਂ ਖਾਣਾ ਹੋਣਾ ਕਿਸੇ ਨੇ। ਤੂੰ ਹੀ ਖਾਉਂਗੀ ਇਕੱਲੀ ਬਹਿ ਕੇ, ਖਾਈ ਨਹੀਂ ਤਿੰਨ ਦਿਨ।
ਲੈ ਕੇ ਆਓ ਵੇ ਉਹ।
ਨਾ ਦੇ ਉਹਨੂੰ।
ਉਹ ਲੈ ਕੇ ਆਓ ਦਹੀਂ।
ਦਹੀਂ ਤੋਂ ਬਿਨਾਂ ਨਹੀਂ ਬਣੂ ਰਾਇਤਾ।
ਮੰਮੀ ਕਹਿੰਦੇ ਦਹੀਂ ਤੋਂ ਬਗੈਰ ਬਣਾਉਣਾ ਰਾਇਤਾ।
ਬਗੈਰ ਪਾਣੀ ਤੇ ਬਣਾ ਲਓ। ਆਹ ਪਾਣੀ ਦੀ ਪਾਣਾ ਵੇ।
ਫੇਰ ਉਹੀ ਸਹੀ ਆ ਜਿਹੜੀ ਬਣਾਉਣ ਲੱਗੇ ਤੁਸੀਂ।
ਹੁਣ ਦੇਖੇ ਆ ਗਏ ਨਾ ਦਾਲ ਤੇ।
ਦਹੀਂ ਉੱਦਾਂ ਲੈ ਆਉਂਦੇ ਆ ਰਾਇਤਾ ਬਣਾਉਣ ਨੂੰ। ਬਣਾ ਲੈਣੇ ਰਾਇਤਾ ਵੀ, ਉਹ ਵੀ ਬਣਾ ਲਓ, ਦਾਲ ਵਾਲੀ ਵੀ ਵਧੀਆ ਤੇ ਰਾਇਤਾ ਵੀ ਬਣਾ ਲਓ। ਆ ਲੈ ਲਓ ਜੀ, ਆਹ ਦੇਖ ਲਓ। ਤੇ ਨਾਲੇ ਕਹਿੰਦੇ ਆੜਾ ਬੈੱਡ ਆ, ਇਹ ਹਸਪੀਟਲ ਚੰਗੇ ਲੱਗਦੇ, ਘਰਾਂ 'ਚ ਨੀ ਚੰਗੇ ਲੱਗਦੇ। ਇਹਨੂੰ ਆਪਾਂ ਚੱਕ ਕੇ ਆਪਾਂ ਸਟੋਰ 'ਚ ਰੱਖ ਦੇਣਾ ਜੀ। ਦੇਖਦੇ ਆ, ਚੱਕਦੇ ਆ, ਇਹਦੀ ਕੋਸ਼ਿਸ਼ ਕਰਦੇ ਆ ਚੱਕਣ,
ਉਹ ਵੀ ਘਰ 'ਚ ਹੀ ਹੋਣਾ।
ਕਰਦੇ ਇਹਦਾ ਵੀ ਕੋਈ ਹੱਲ।
ਸਟੋਰ 'ਚ ਰੱਖਣਾ, ਘਰ 'ਚ ਹੀ ਰੱਖਣਾ।
ਤੇ ਮਿੱਤਰ ਪਿਆਰਿਓ, ਗੱਲ ਹੈਗੀ ਇਦਾਂ, ਤੇ ਅੱਜ ਆਪਾਂ ਸੀਮਿੰਟ ਲੈਣ ਚੱਲਾਂ ਹੁਣ ਮੈਂ, ਤੇ ਸੀਮਿੰਟ ਲੈ ਕੇ ਆਉਣਾ ਆ ਤੇ ਅੰਦਰ ਜਿਹੜੇ ਟਾਈਲਾਂ ਦਾ ਕੰਮ ਆ ਉਹ ਕੰਪਲੀਟ ਕਰਨਾ ਆ। ਟਾਈਲਾਂ ਪੱਟ ਦਿੱਤੀਆਂ ਆ ਤੇ ਇੱਕ ਵਾਰੀ ਤੁਹਾਡੇ ਕਮੈਂਟਾਂ ਦੀ ਰਾਏ ਲੈਣੀ ਆਪਾਂ, ਕੀ ਤੁਸੀਂ ਕਹਿੰਦੇ ਪਏ ਆ ਕਿ ਉੱਥੇ ਸਾਰਾ ਫਰਸ਼ ਪਾ ਦਈਏ ਕਿ ਜਾਂ ਸਾਰੀਆਂ ਟਾਈਲਾਂ ਪੱਟ ਦਈਏ। ਇੱਕ ਵਾਰ ਤੁਹਾਨੂੰ ਮੈਂ ਨਿਗਾਹ ਕਰਾ ਦਿੰਦਾ ਸਾਰਾ ਹੀ ਕਿ ਟਾਈਲਾਂ ਦਾ ਕੀ ਹਾਲ ਚਾਲ ਆ ਉੱਥੇ। ਤੇ ਤੁਸੀਂ ਕਰਾਤੀ ਸਾਰੀ?
ਮੈਂ ਕਰਾਤੀ ਨੀਗਾ।
ਤੇ ਤੁਸੀਂ ਇੱਦਾਂ ਹੀ ਸਾਨੂੰ ਸਾਰੇ ਪਿਆਰ ਕਰਦੇ ਰਹੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਦੱਸਿਓ ਦੱਸਿਓ ਜ਼ਰੂਰ ਕਮੈਂਟ ਕਰਕੇ, ਤੇ ਆਪਾਂ ਫਿਰ ਤੁਹਾਡੀ ਰਾਏ ਨਾਲ ਚੱਲਾਂਗੇ।
ਤੁਹਾਡੀ ਨਿਗਾਹ ਨਾਲ ਸਾਰੀਆਂ ਪੱਟ ਨਹੀਂ ਹੋ ਜਾਣੀਆਂ। ਤੇ ਪਿਆਰਾ ਜਿਹਾ ਕਮੈਂਟ ਕਰਿਓ। ਨਾਲੇ ਇਹ ਵੀ ਦੱਸਿਓ ਕਿ ਐਨੀਵਰਸਰੀ ਮਨਾਈਏ ਕਿ ਨਾ ਮਨਾਈਏ।
ਹਾਂਜੀ, ਤੇ ਨਾਲੇ ਇਹ ਵੀ ਦੱਸਿਓ ਕਿ ਰੱਖੜੀ ਲੈ ਕੇ ਜਾਵੇ ਕਿ ਨਾ ਜਾਵੇ।
ਜਾਣਾ ਹੀ ਆ।
ਉਹ ਜੋ ਕਹਿਣਗੇ ਉਹੀ ਕਰਨਾ, ਜੋ ਸਾਡੇ ਚਾਹਣ ਵਾਲੇ ਕਹਿਣਗੇ ਉਹੀ ਕੁਛ ਕਰਨਾ।
ਉਹਨਾਂ ਨੇ ਕਹਿਣਾ ਜਾਓ ਜਾਓ।
ਤੇ ਉਹ ਫਿਰ ਮੈਂ ਲਿਸਟ ਬਣਾਉਂਗਾ ਨਾ, ਕਿੰਨਿਆਂ ਨੇ ਕਿਹਾ ਜਾਓ, ਕਿੰਨਿਆਂ ਨੇ ਕਿਹਾ ਨਹੀਂ, ਫਿਰ ਉਹਦੇ ਹਿਸਾਬ ਨਾਲ ਫਿਰ ਜਾ ਹੋਣਾ।
ਫੇਰ ਕੀ ਕਰਨਾ? ਫੇਰ ਕਰਨਾ।
ਜੇ ਜ਼ਿਆਦੇ ਆਣਾ ਦੀ ਹੋਈ ਵੋਟ ਫਿਰ ਚੱਲ ਜਾਂਗੇ, ਜੇ ਘੱਟ ਜਾਣੇ ਦੀ ਹੋਈ ਫਿਰ ਇੱਥੇ ਬਹਿ ਜੀ ਆਰਾਮ ਨਾਲ ਚੁੱਪ ਕਰਕੇ।
ਇਹ ਵੀ ਕਮੈਂਟ ਕਰਿਆ ਕਿ ਬੰਦਾ ਮੈਂ ਛੱਡ ਦਵਾਂ ਕਿ ਨਾ ਛੱਡਾਂ। ਜੇ ਜ਼ਿਆਦਾ ਕਮੈਂਟ ਆਏ ਫਿਰ ਮੈਂ ਛੱਡ ਦੇਣਾ, ਜੇ ਥੋੜੇ ਆਏ ਫੇਰ ਨਹੀਂ ਛੱਡਣਾ।